ਪਿੰਡ ਖੀਰਨੀਆ ਦੇ ਪ੍ਰਾਇਮਰੀ ਸਕੂਲ ਵਿੱਚ ਉਸ ਸਮੇਂ ਬੱਚਿਆਂ ਵਿੱਚ ਡਰ ਦਾ ਮਾਹੌਲ ਬਣ ਗਿਆ ਜਦੋਂ ਉੜਦਾ ਡੂੰਮਣਾ ਆ ਕੇ ਬੱਚਿਆਂ ਦੇ ਲੜ ਗਿਆ ਇਸ ਮੌਕੇ ਤੇ ਅਧਿਆਪਕ ਨੂੰ ਵੀ ਡੂੰਮਣੇ ਨੇ ਜ਼ਖਮੀ ਕੀਤਾ ਹੈ ਇਹਨਾਂ ਬੱਚਿਆਂ ਨੂੰ ਸਥਾਨਕ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਜਿੱਥੇ ਬੱਚੇ ਅਤੇ ਅਧਿਆਪਕਾਂ ਦੀ ਸਥਿਤੀ ਠੀਕ ਦਸੀ ਗਈ ਹੈ ਸਾਡੇ ਖੀਰਨੀਆ ਪਿੰਡ ਇੱਕ ਡੂੰਮਣਾ ਉੜਦਾ ਆ ਗਿਆ ਸਕੂਲ ਦੇ ਵਿੱਚ ਮਤਲਬ ਅਰੇ ਉਹ ਬੱਚਿਆਂ ਦੇ ਬੱਚੇ ਕਲਾਸ ਲਾਉਣ ਲੱਗੇ ਸੀ ਉੱਠ ਕੇ ਜਾ ਕੇ ਨੱਚ ਕਰਕੇ ਤੇ ਉਹ ਕਲਾਸ 'ਚ ਜਾਣ ਲੱਗੇ ਸੀ ਕਿ ਉਸ ਦਿਨ ਬਾਦ ਡੋਮਨ ਆਇਆ ਹੀ ਉੜਦੌੜਦਾ ਉਹਨੇ ਅੱਗੇ ਬੱਚਿਆਂ ਨਾਲ ਸਾਰਿਆਂ ਦੇ ਲੜ ਗਏ ਇਹ ਆਪਣੇ ਜਿਹੜਾ ਸਕੂਲ ਆ ਪ੍ਰਾਇਮਰੀ ਸਕੂਲ ਆ ਪ੍ਰਾਇਮਰੀ ਸਕੂਲ ਆ 5ਵੀਂ ਤੱਕ ਆਈ ਹੈ ਕਿੰਨੇ ਬੱਚਿਆਂ ਨੂੰ ਕੱਟਿਆ ਉਹਨੇ ਉਹਨੇ ਕੱਟੇ 5 ਬੱਚਿਆਂ ਨੂੰ ਬਾਕੀ ਜਿਹੜੇ ଥିਗੇ ਯਾਨੀ ਘਬਰਾ ਸਾਰੇ ਗਏ ਦੀ ਬੱਚੇ ਬਹੁਤ ਜ਼ਿਆਦਾ ਘਬਰਾ ਗਏ ਥੀ ਕਿ ਮੈਡਮ ਦੇ ਬਹੁਤ ਜ਼ਿਆਦਾ ਲੜੇ ਆਈ ਮੈਡਮ ਮੈਡਮ ਬੱਚਿਆਂ ਨੂੰ ਬਚਾਉਂਦੀ ਸੀਗੀ ਇੱਕ ਕਰਕੇ ਫਿਰ ਬੱਚੇ ਮੈਡਮ ਦੇ ਜ਼ਿਆਦਾ ਲੜੇ ਆਈ ਤਿੰਨ ਬੱਚੇ ਜ਼ਿਆਦਾ ਸਰੀਆਸ ਨੇ ਬਹੁਤੇ ਤੇ ਦੋ ਬੱਚੇ ਠੀਕ ਨੇ ਉਹਨਾਂ ਦੇ ਵਿੱਚੋਂ ਇਹਨਾਂ ਦੇ ਮਾਪਿਆਂ ਨੂੰ ਦੱਸ ਮਾਪਿਆਂ ਨੂੰ ਦੱਸਿਆ ਹੁਣ ਮਾਪੇ ਵੀ ਆ ਗਏ ਉਹਨਾਂ ਦੇ ਆਉਂਦੇ ਨੇ ਕੋਈ ਕਿਸੇ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਕਿਸੇ ਨੇ ਨਹੀਂ ਉੱਤੇ ਮੱਲ ਲਵੇ ਲਾਉਣ ਇੱਕ ਦੋ ਕੁ ਬੁੜੀਆਂ ଥିਆਂ ਬਾਕੀ ਸਾਡੇ ਧਰਨੇ ਚੱਲਦਾ ਸੀ ਸਾਰੇ ਧਰਨੇ ਦੇ ਸੀਗੇ ਅਸੀਂ ਮੈਂ ਵੀ ਉੱਥੇ ਸੀਗਾ ਹੀ ਧਰਨੇ ਤੋਂ ਫਿਰ ਆਏ ਆ ਸਰਪੰਚ ਸਾਹਿਬ ਵੀ ਉੱਥੋਂ ਆਏ ਨੇ ਇਹ ਆ ਕੇ ਇਹਨਾਂ ਨੇ ਫਿਰ ਆਪਣੇ ਘਰ ਦੇੋਂ ਲੈ ਕੇ ਗਏ ਨੇ ਮੈਡਮ ਨੂੰ ਤੇ ਉਸ ਦਿਵਾਰ ਸਾਨੂੰ ਫੋਨ ਕਰਤੇ ਪਏ ਅਸੀਂ ਤੇ ਬੱਚਿਆਂ ਨੂੰ ਜਾ ਕੇ ਜਦ ਇੱਥੇ ਕੌਂਸਲਰ ਆ ਕੇ ਬੱਚੇ ਕਿਹੜੀ ਕਿਹੜੀ ਕਲਾਸ ਦੇ ਨੇ ਬਤਾ ਤੁਹਾਨੂੰ ਹੈ 2 ਚੌਥੀ ਦੇ ਨੇ 3 ਪੰਜਵੀਂ ਦੇ ਨੇ ਬੱਚੇ ਹੁਣ ਠੀਕ ਨੇ ਤਿੰਨ ਬੱਚੇ ਹਾਂ ਠੀਕ ਨੇ ਐਂ ਉਹਦਾ ਠੀਕ ਨੇ ਨੇ ਜਿਆਦਾ ਬੱਚਿਆਂ ਦੇ ਤਿੰਨੇ ਦੇ ਬਹੁਤ ਜ਼ਿਆਦਾ ਲੜੇ ਮੈਡਮ ਦੇ ਹਲਾ ਮੈਡਮ ਦੇ ਵੀ ਠੀਕ ਆ ਮੈਡਮ ਠੀਕ ਨੇ ਹੁਣ ਜਣੀ ਪਹਿਲਾਂ ਬਹੁਤ ਜ਼ਿਆਦਾ ਜਾਂ ਪਿੰਡੋਂ ਤਾਂ ਬਹੁਤ ਮਸੀਆ ਪਹੁੰਚਾਈ ਹਨ ਮੈਂ ਉੱਥੇ ਹੀ ਪ੍ਰਾਇਮਰੀ ਸਕੂਲ ਦੇ ਹਾਂਜੀ ਉਹ ਬਚਾਉਂਦੇ ਬੱਚਿਆਂ ਨੂੰ ਉਹਨਾਂ ਦੇ ਜ਼ਿਆਦਾ ਲੜ ਗਏ ਉਹ ਬੱਚਿਆਂ ਨੂੰ ਬਚਾਉਂਦੇ ਸੀਗੇ ਉਹ ਕੀ ਮੰਗ ਕਰਦੇ ਮੰਗ ਇਹ ਕਰਦੇ ਮਤਲਬ ਸਾਰੇ ਸਕੂਲ ਦੇ ਦੇਖਿਆ ਜਾਵੇ ਆ ਕੇ ਪ੍ਰਸ਼ਾਸਨ ਨੂੰ ਕਹਿੰਦੇ ਵੀ ਆ ਕੇ ਦੇਖੋ ਗੌਰ ਕਰੋ ਵੀ ਇਹ ਮੜੇ ਮ ਉਮਣਾ ਦਾ ਮਨ ਲੱਗਦਾ ਕਿਤੇ ਉਹਨੂੰ ਜਦੇ ਚਗਵਾਓ ਭਜਾਓ ਸੱਦ ਕੇ ਕਿਸੇ ਨੂੰ ਹਾਂਜੀ ਆਪਣੇ ਕੋਲ ਅੱਜ ਖੇਲੀਆਂ ਤੋਂ ਬੱਚੇ ਆਏ ਆ ਵਿਦਿਅਕ ਟੀਚਰ ਬੱਚਿਆਂ ਨੂੰ ਬੀਜ਼ ਨੇ ਮਤਲਬ ਉਹ ਮਖਿਆਲ ਨੇ ਕੱਟਿਆ ਹੈ ਤੇ ਬੱਚੇ ਦੋ ਤਿੰਨ ਬੱਚੇ ਤਾਂ ਥੋੜੇ ਅਨਕੌਸ਼ੀਅਸ ਕੰਡੀਸ਼ਨ ਸੀ ਆਏ ਸੀਗੇ ਪਰ ਹੁਣ ਸਟੇਬਲ ਨੇ ਬੱਚਿਆਂ ਦੇ ਨਾਲ ਉਹਨਾਂ ਦੀ ਇੱਕ ਫੀਮੇਲ ਟੀਚਰ ਵੀ ਸੀ ਮੈਡਮ ਕਿੰਨੇ ਬੱਚੇ ਸੀ ਟੋਟਲ ਪੰਜ ਬੱਚੇ ਸੀ ਔਰ ਇੱਕ ਮੈਡਮ ਨੇ ਕਿੰਨੀ ਕੀ ਉਮਰ ਦੇ ਬੱਚੇ ਹੈਗੇ ਆ ਜੀ ਬੱਚੇ ਲੀਅਰ ਬਾਊਟ 4 ਤੋਂ 5 ਸਟੈਂਡਰਡ ਦੇ ਬੱਚੇ ਆ ਚੌਥੀ ਪੰਜਵੀਂ ਕਲਾਸ ਦੇ ਬੱਚੇ ਆ ਸਾਰੇ ਇੱਕ ਬੱਚਾ 3rd ਕਲਾਸ ਦਾ ਵੀ ਹੈ ਆ ਬੱਚੇ ਕੋਈ ਸਵਿਰਤਾ ਨਹੀਂ ਹੈਗਾ ਜੀ ਦੋ ਤੋਂ ਤਿੰਨ ਬੱਚੇ ਅਨਕੋਸ਼ੀਅਸ ਕੰਡੀਸ਼ਨ ਸੀ ਜਿਨ੍ਹਾਂ ਨੂੰ ਕਾਫੀ ਜ਼ਿਆਦਾ ਕਟਿਆ ਹੋਇਆ ਸੀ ਪਰ ਹੁਣ ਅੰਡਰ ਕੰਟਰੋਲ ਹੈ ਆ ਮੈਨ ਸਵੈਲਿੰਗ ਵਗੈਰਾ ਬੱਚਿਆਂ ਦੇ ਅੰਡਰ ਕੰਟਰੋਲ ਦੇ ਵਿੱਚ ਹੈ ਜੀ ਆ ਹੁਣ ਕੰਟਰੋਲਸ ਹੈ ਟ੍ਰੀਟਮੈਂਟ ਤੋਂ ਬਾਅਦ ਕੰਟਰੋਲਸ ਹੈ ਪੇਰੈਂਟਸ ਨੂੰ ਸੂਚਿਤ ਕਰ ਦਿੱਤਾ ਗਿਆ ਸੀ ਜੀ ਉਹ ਸਕੂਲ ਵੱਲੋਂ